ਜੀ ਨਗਰ ਮਾਲੋਵਾਲ ਤੋਂ ਜਿਹੜੀ ਦਸ਼ਮੇਸ਼ ਨਗਰ ਨੂੰ ਸੜਕ ਜਾਂਦੀ ਆ, ਪਰਸੋਂ ਰਾਤ ਦੀ ਗੱਲ ਆ ਕਿ ਕਿਸੇ ਨੇ ਸ਼ੈਤਾਨੀ ਅਨਸਰਾਂ ਨੇ, ਚੋਰਾਂ ਨੇ ਧਰੇਕਾਂ ਹੀ ਵੱਢ ਕੇ ਲੈ ਗਏ ਆ, ਜਿਹੜੀਆਂ ਕਿ ਮਤਲਬ 20-20 ਸਾਲ ਤੋਂ ਲੱਗੀਆਂ ਧਰੇਕਾਂ ਸੀ। ਬਹੁਤ ਹੀ ਵਧੀਆ ਰੁੱਖ ਲਾਏ ਸੀ, ਮਤਲਬ ਪਿੱਛੇ ਵੀ ਘੱਟੋ ਘੱਟ 50 ਰੁੱਖ ਸਾਡੇ ਇਸ ਲਾਈਨ 'ਚ ਹੀ ਵੱਢ ਕੇ ਲੈ ਗਏ ਰਾਤ ਦੀ ਰਾਤ ਹੀ। ਤੇ ਕੋਈ ਬਹੁਤ ਹੀ ਮਤਲਬ ਜਿੱਦਾਂ ਕਹਿ ਲਓ ਕਿ ਇੱਕ ਅਣਸੁਖਾਵੀਂ ਘਟਨਾ ਵਾ। ਵਾਤਾਵਰਨ ਨੂੰ ਲਾਉਣ ਲਈ ਅਸੀਂ ਸਾਰੇ ਜਾਣੇ ਯਤਨ ਕਰ ਰਹੇ ਹਾਂ ਰੁੱਖ ਲਾਉਣ ਦੇ, ਤੇ ਇਹ ਜਿਹੜੇ ਆ ਕੋਈ ਸ਼ੈਤਾਨੀ ਅਨਸਰ, ਇਹ ਜਿਹੜੇ ਆ ਰੁੱਖਾਂ ਨੂੰ ਰਾਤ ਪੂਰੇ ਦੇਖੋ ਸਹੀ, ਪੂਰਾ ਮੁੱਢ ਹੀ ਵੱਢ ਕੇ ਲੈ ਗਏ ਆ। ਸੋ ਮੇਰੀ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਆ, ਅਸੀਂ ਪ੍ਰਸ਼ਾਸਨ ਨੂੰ ਇਹਦੇ ਧਿਆਨ ਵਿੱਚ ਲਿਆ ਦਿੱਤਾ ਵਾ, ਉਹਨਾਂ ਵੱਲੋਂ ਸਾਨੂੰ ਆਸ਼ਵਾਸਨ ਆ ਕਿ ਜਲਦ ਤੋਂ ਜਲਦ ਇਹਦਾ ਜਿਹੜਾ ਅਸੀਂ ਇਹਦੇ ਤੇ ਕਾਰਵਾਈ ਕਰਾਂਗੇ। ਸੋ ਮੈਂ ਇਹੋ ਕਹੂੰਗਾ ਕਿ ਇਹਨਾਂ ਚੀਜ਼ਾਂ ਨੂੰ ਸਾਨੂੰ ਸਾਰਿਆਂ ਨੂੰ ਮਿਲ ਕੇ, ਸਾਰੇ ਨਗਰ ਨੂੰ, ਸਾਰਿਆਂ ਨੂੰ ਮਿਲ ਕੇ ਇਹਨਾਂ ਚੀਜ਼ਾਂ ਦੇ ਉੱਤੇ ਆਪਾਂ ਨੂੰ ਇਹਨਾਂ ਗਰੋਹਾਂ ਦੇ ਉੱਤੇ ਕਾਬੂ ਪਾਉਣਾ ਚਾਹੀਦਾ ਵਾ, ਤਾਂ ਜੋ ਵਾਤਾਵਰਨ ਨੂੰ ਬਚਾਇਆ ਜਾ ਸਕੇ। ਇਹ ਚੋਰੀ ਨਹੀਂ ਇਕੱਲੀ, ਇਹ ਵਾਤਾਵਰਨ ਦੇ ਉੱਤੇ ਆਪਣੇ ਤੇ ਹਮਲਾ ਕੀਤਾ ਗਿਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਵੇਖੋ ਜੀ, ਇਹ ਵੀ ਬਹੁਤ ਸੋਹਣਾ ਤੇ ਸ਼ਾਨਦਾਰ ਰੁੱਖ ਸੀ, ਕਿੱਡਾ ਵੱਡਾ। ਜਿਹੜਾ ਇਹਨੂੰ ਵੀ ਵੇਖੋ, ਪੈਟਰੋਲ ਵਾਲੀ ਮਸ਼ੀਨ ਨਾਲ ਵੱਢ ਕੇ ਰਾਤ ਹੀ ਖੜਿਆ ਜੀ। ਇੱਕੇ ਰਾਤ ਦੇ ਵਿੱਚ ਸੱਤ ਬੂਟੇ ਖੜੇ ਵੱਢ ਕੇ। ਦੇਖ ਲਓ ਜੀ, ਆਹ ਵੀ ਇੱਕ ਰੁੱਖ ਬੜਾ ਹੀ ਸੋਹਣਾ ਤੇ ਬੜਾ ਹੀ ਸ਼ਾਨਦਾਰ, ਇਹਦੀ ਤੇ ਭਰ ਜਵਾਨੀ ਸੀ। ਇਹ ਆਪਣੇ ਪਿੰਡੇ ਤੇ ਧੁੱਪ ਨੂੰ, ਠੰਡ ਨੂੰ ਹੰਢਾ ਕੇ ਤੇ ਸਾਨੂੰ ਠੰਡੀਆਂ ਛਾਵਾਂ ਦਿੰਦੇ ਸਨ। ਬੜੇ ਹੀ ਸੋਹਣੇ ਰੁੱਖ ਸੀ, ਪਰ ਇਹਨਾਂ ਵੱਢਣ ਲੱਗਿਆਂ ਵੱਢੇ ਵੀ ਕਿਸੇ ਪੈਟਰੋਲ ਵਾਲੀ ਮਸ਼ੀਨ ਨਾਲ ਜੇ। ਵੇਖੋ, ਐਂ ਸਾਫ਼ ਵੱਢੇ ਆ ਜੀ। ਆਹ ਵੇਖੋ ਜੀ, ਲਾਈਨ ਸਿਰ ਹੀ ਇੱਕ, ਦੋ, ਤਿੰਨ, ਚਾਰ, ਪੰਜ, ਮਤਲਬ 50 ਮੀਟਰ ਦੇ ਵਿੱਚ ਵਿੱਚ ਪੰਜ ਰੁੱਖ ਵੱਢ ਲਏ ਜੀ ਇਹਨਾਂ। ਆਹ ਵੇਖੋ ਕਿੱਡਾ ਵੱਡਾ ਪਲਿਆ ਰੁੱਖ, ਜਿਹੜਾ ਬੜੇ ਪਿਆਰ ਦੇ ਨਾਲ ਅਸੀਂ ਸਾਰਿਆਂ ਨੇ ਰਲ ਮਿਲ ਕੇ ਲਾਇਆ ਸੀ ਜੀ। ਆਹ ਵੇਖੋ ਜੀ, ਅੱਜ ਤੋਂ ਕੋਈ 15 ਕੁ ਦਿਨ ਪਹਿਲਾਂ ਜਿਹੜੇ ਰੁੱਖ ਵੱਢੇ ਗਏ ਸਨ, ਉਹ ਨੇ ਬੜੇ ਹੀ ਸ਼ਾਨਦਾਰ ਤੇ ਬੜੇ ਪਲੇ ਹੋਏ ਰੁੱਖ ਸਨ ਇਹ ਜੀ।